ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਅੱਜ ਦੀ ਜਾਣਕਾਰੀ E T T ਉਨਾਹਠ ਚੁਰਾਨਵੇਂ ਦੇ ਬਾਰੇ ਵਿੱਚ ਹੈ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ, E T T ਉਨਾਹਠ ਚੁਰਾਨਵੇਂ ਜੋ ਕਿ ਕੋਰਟ ਕੇਸ ਦੇ ਵਿੱਚ ਸੀਗੀ, ਤਾਂ ਉਹਦੇ ਵਿੱਚ ਜਿਹੜੇ ਆਰਡਰ ਸੀ ਉਹ ਜਾਰੀ ਨਹੀਂ ਕੀਤੇ ਗਏ ਸੀ, ਤਾਂ ਹੁਣ ਉਸਦੇ ਜਿਹੜੇ ਲਿਖਤੀ ਆਰਡਰ ਜਾਰੀ ਕਰ ਦਿੱਤੇ ਗਏ ਹਨ। ਅੱਜ ਦੀ ਵੀਡੀਓ ਦੇ ਆਪਾਂ ਗੱਲ ਕਰਾਂਗੇ ਵੀ ਕੀ ਕੋਰਟ ਨੇ ਲਿਖਤੀ ਆਰਡਰ ਜਾਰੀ ਕੀਤੇ ਹਨ, ਉਸ ਦੇ ਵਿੱਚ ਜੋ ਪੰਜਾਬੀ ਦਾ ਪੇਪਰ ਲਿਆ ਜਾਣਾ ਹੈ, ਕਦੋਂ ਲਿਆ ਜਾਵੇਗਾ, ਉਹਦੀ ਐਗਜ਼ਾਮ ਡੇਟ ਕੀ ਹੋਣ ਵਾਲੀ ਹੈ, ਉਹਦਾ ਸਿਲੇਬਸ ਕਦੋਂ ਜਾਰੀ ਕੀਤਾ ਜਾਵੇਗਾ, ਕੀ ਉਹਦਾ ਸਿਲੇਬਸ ਹੋਏਗਾ, ਕਿਵੇਂ ਪੇਪਰ ਹੋਏਗਾ, ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਇਸ ਲਈ ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਨਾ ਹੈ। ਅੱਜ ਦੀ ਵੀਡੀਓ ਆਪਾਂ ਉਨਾਹਠ ਚੁਰਾਨਵੇਂ ਦੇ ਕੋਰਟ ਕੇਸ ਦੇ ਵਿੱਚ ਜੋ ਆਰਡਰ ਜਾਰੀ ਹੋਏ ਨੇ, ਉਹਨਾਂ ਦੇ ਬਾਰੇ ਵਿੱਚ ਆਪਾਂ ਗੱਲ ਕਰਾਂਗੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕੋਰਟ ਕੇਸ 'ਤੇ ਜਿਹੜੇ ਸੀ ਲਿਖਤੀ ਆਰਡਰ ਉਹ ਜਾਰੀ ਕਰ ਦਿੱਤੇ ਗਏ ਹਨ। ਕੀ ਹਨ ਲਿਖਤੀ ਆਰਡਰ? ਲਿਖਤੀ ਆਰਡਰ ਜਿਹੜੇ ਜਾਰੀ ਹੋਏ ਨੇ, ਉਹ ਕਾਫੀ ਪਤਾ ਹੀ ਸੀ ਆਪਾਂ ਨੂੰ, ਬਹੁਤ ਹੀ ਕਾਫੀ ਲੰਬੀ ਚੌੜੀ ਲਿਸਟ ਜਾਰੀ ਕੀਤੀ ਗਈ ਹੈ। ਬਹੁਤ ਲੰਬੇ ਲਿਸਟ ਲਿਸਟ ਹੈ, ਜਿਸ ਦੇ ਵਿੱਚ ਲਗਭਗ ਚਾਲੀ ਪੁਆਇੰਟ ਦਿੱਤੇ ਗਏ ਨੇ। ਆਪਾਂ ਪੂਰੀ ਜਿਹੜੀ ਲਿਸਟ ਹੈ ਉਹ ਤਾਂ ਨਹੀਂ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਇੰਨਾ ਜ਼ਿਆਦਾ ਆਪਾਂ ਨੂੰ ਸਮਝਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਸ ਦੇ ਵਿੱਚ ਜਦੋਂ ਤੋਂ ਕੇਸ ਲੱਗਿਆ ਸੀ, ਆਪਾਂ ਜਾਣਦੇ ਹਾਂ ਅਠਾਈ ਮਾਰਚ ਦੋ ਹਜ਼ਾਰ ਤੇਈ ਤੋਂ ਕੇਸ ਜਿਹੜਾ ਸੀ ਕੋਰਟ ਵਿੱਚ ਲੱਗਿਆ, ਅਤੇ ਉਸ ਦੇ ਵਿੱਚ ਜਿੰਨੀਆਂ ਵੀ ਸੁਣਵਾਈਆਂ ਹੋਈਆਂ ਨੇ, ਜਿੰਨੀ ਵਾਰੀ ਸੁਣਵਾਈ ਹੋਈ ਹੈ, ਸਾਰਿਆਂ ਦੀ ਡਿਟੇਲ ਇਸ ਆਰਡਰ ਦੇ ਵਿੱਚ ਜਾਰੀ ਕਰ ਦਿੱਤੀ ਗਈ ਹੈ। ਨੋਟੀਫਿਕੇਸ਼ਨ ਤੋਂ ਲੈ ਕੇ ਕਦੋਂ ਨੋਟੀਫਿਕੇਸ਼ਨ ਜਾਰੀ ਹੋਇਆ, ਕਿਵੇਂ ਨੋਟੀਫਿਕੇਸ਼ਨ ਜਾਰੀ ਹੋਇਆ, ਨੋਟੀਫਿਕੇਸ਼ਨ ਦੇ ਵਿੱਚ ਕੀ ਕੀ ਉਹਦੇ ਵਿੱਚ ਰੱਖਿਆ ਗਿਆ ਸੀ, ਕੀ ਕੁਆਲੀਫਿਕੇਸ਼ਨ ਸੀ, ਉਹਦੀ ਸਾਰੀ ਗੱਲ ਕੀਤੀ ਗਈ ਹੈ ਇਸ ਆਰਡਰ ਦੇ ਵਿੱਚ। ਕੀ ਕੀ ਹੈਰਿੰਗ ਹੋਈ, ਕਦੋਂ ਕਿੰਨੀ ਤਰੀਕ ਨੂੰ ਕਿਹੜੀ ਹੈਰਿੰਗ ਹੋਈ, ਕਿੰਨਾ ਕਿੰਨਾ ਵੱਲੋਂ ਕੇਸ ਜਾਰੀ ਲਗਾਇਆ ਗਿਆ ਸੀ, ਉਸ ਦੀ ਪੂਰੀ ਡਿਟੇਲ ਇਸ ਦੇ ਵਿੱਚ ਦਿੱਤੀ ਗਈ ਹੈ। ਨੋਟੀਫਿਕੇਸ਼ਨ ਇਸ ਦੇ ਵਿੱਚ ਦਿੱਤਾ ਗਿਆ ਹੈ। ਉਸ ਤੋਂ ਬਾਅਦ ਜਿੰਨਿਆਂ ਵਾਰੀ ਵੀ ਕੇਸ ਦੇ ਵਿੱਚ ਸੁਣਵਾਈ ਹੋਈ ਹੈ, ਹਰੇਕ ਸੁਣਵਾਈ ਦਾ ਜਿਹੜਾ ਕੀ ਕੀ ਤੱਤ ਸਾਹਮਣੇ ਆਏ ਨੇ, ਉਹ ਸਾਰੀ ਡਿਟੇਲ ਇਸ ਆਰਡਰ ਦੇ ਵਿੱਚ ਜਾਰੀ ਕੀਤੀ ਗਈ ਹੈ। ਪਰ ਆਪਾਂ ਨੂੰ ਸਾਰੀ ਡਿਟੇਲ ਤੁਸੀਂ ਕਈ ਵੀਡੀਓ ਦੇਖ ਲਈਆਂ ਹੋਣੀਆਂ ਨੇ ਜਿਸ ਦੇ ਵਿੱਚ ਪੂਰੀ ਡਿਟੇਲ ਦਿੱਤੀ ਹੋਈ ਹੈ, ਪਰ ਮੈਂ ਉਸ ਪੂਰੀ ਡਿਟੇਲ 'ਤੇ ਨਹੀਂ ਜਾਣਾ ਚਾਹਾਂਗਾ, ਕਿਉਂਕਿ ਜੇਕਰ ਉਹ ਪੂਰੀ ਡਿਟੇਲ ਨੂੰ ਸਾਰਿਆਂ ਨੂੰ ਪੜ੍ਹਾਂਗੇ ਤਾਂ ਕਾਫੀ ਲੰਬੀ ਵੀਡੀਓ ਬਣੇਗੀ ਅਤੇ ਕਾਫੀ ਟਾਈਮ ਵੇਸਟਿੰਗ ਕਰਨ ਵਾਲਾ ਹੀ ਗੱਲ ਹੈ। ਆਪਾਂ ਸਿਰਫ ਗੱਲ ਕਰਾਂਗੇ ਜੋ ਆਪਣੇ ਕੰਮ ਦੀ ਗੱਲ ਹੈ, ਜੋ ਆਪਣੇ ਪੁਆਇੰਟਸ ਦੀ ਗੱਲ ਹੈ। ਇਸ ਦੇ ਵਿੱਚ ਕੀ ਕਿਹਾ ਗਿਆ, ਮੇਨ ਆਪਣੇ ਆਰਡਰ ਦੇ ਵਿੱਚ ਇਹੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਪੇਪਰ A ਜਿਹੜਾ ਹੈ ਉਹ ਦੁਬਾਰਾ ਲਿਆ ਜਾਵੇਗਾ। ਪੇਪਰ A ਜਿਹੜਾ ਹੈ ਉਹ ਹੰਡਰਡ ਪਰਸੈਂਟ ਸ਼ੋਰ ਹੋ ਚੁੱਕਿਆ ਹੈ ਕਿ ਪੇਪਰ ਜਿਹੜਾ ਇਹ ਦੁਬਾਰਾ ਦੇਣਾ ਹੀ ਪਵੇਗਾ। ਅਤੇ ਆਪਾਂ ਨੂੰ ਆਰਡਰਾਂ 'ਤੇ ਜਾਣ ਦੀ ਕੋਈ ਹੁਣ ਜ਼ਿਆਦਾ ਲੰਬਾ ਚੌੜੇ ਦੀ ਜ਼ਰੂਰਤ ਨਹੀਂ ਹੈ। ਇਸ ਲਈ ਆਪਾਂ ਨੂੰ ਚਾਹੀਦਾ ਹੈ ਕਿ ਪੇਪਰ ਦੀ ਤਿਆਰੀ ਨੂੰ ਸ਼ੁਰੂ ਕਰੀਏ ਦਈਏ। ਪੇਪਰ ਤਿਆਰੀ ਕਰਨੀ, ਪੇਪਰ ਨੂੰ ਕਲੀਅਰ ਕਰਨਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ। ਇਸ ਲਈ ਉਹਨਾਂ ਆਰਡਰ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਸੀ ਉਹ ਸਿਲੇਬਸ ਦਾ ਬਣਾਇਆ ਗਿਆ ਸੀ ਕਿ ਸਿਲੇਬਸ ਜੋ ਸੀ ਉਹ ਦੇ ਵਿੱਚ ਸਾਹਿਤ ਨੂੰ ਜ਼ਿਆਦਾ ਪੁੱਛਿਆ ਗਿਆ ਸੀ ਅਤੇ ਪੰਜਾਬੀ ਗ੍ਰਾਮਰ ਦੀ ਗੱਲ ਘੱਟ ਕੀਤੀ ਗਈ ਸੀ। ਪੰਜਾਬੀ ਗ੍ਰਾਮਰ ਦੇ ਘੱਟ ਕੁਐਸਚਨ ਸੀ ਅਤੇ ਸਾਹਿਤ ਦੀ ਜ਼ਿਆਦਾ ਸੀ। ਜੋ ਸਿਲੇਬਸ ਸੀ ਉਸ ਦੇ ਵਿੱਚ ਵੀ ਸਾਹਿਤ ਦੇ ਆਪਾਂ ਦੇਖਿਆ ਸੀ, ਸਾਹਿਤ ਦੀ ਜ਼ਿਆਦਾ ਸੀ, ਜਿਹਦੇ 'ਚ ਕਵਿਤਾਵਾਂ ਵੀ ਸੀ, ਕੁਛ ਜੀਵਨੀਆਂ ਸੀ, ਠੀਕ ਹੈ, ਉਹਦੇ ਕਹਾਣੀਆਂ, ਸਭ ਕੁਛ ਸਾਹਿਤ ਦੇ ਬਾਰੇ ਵਿੱਚ ਦਿੱਤਾ ਹੋਇਆ ਸੀ। ਤਾਂ ਜੋ ਹੁਣ ਨਵਾਂ ਸਿਲੇਬਸ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਇਸ ਸਿਲੇਬਸ ਦਾ ਹੀ ਮੁੱਦਾ ਜ਼ਿਆਦਾ ਉੱਠਿਆ ਸੀਗਾ ਵੀ ਉਹਦੇ 'ਚ ਗ੍ਰਾਮਰ ਦੀ ਜਿਹੜੀ ਹੈ ਉਹ ਘੱਟ ਪੁੱਛ ਪੁੱਛੇ ਗਿਆ ਸੀ ਕੁਐਸਚਨ। ਤਾਂ ਇਸ ਲਈ ਉਸ ਨੂੰ ਕੋਰਟ ਨੇ ਰਿਜ਼ਰਵੇਸ਼ਨ ਲੈਣ ਦੀ ਮੰਗ ਕਰ ਰਿਹਾ ਸੀ, ਪਰ ਕੋਰਟ ਨੇ ਰਿਜ਼ਰਵੇਸ਼ਨ ਨਹੀਂ ਦਿੱਤੀ, ਕਿਸੇ ਤਰ੍ਹਾਂ ਦੀ ਛੋਟ ਨਹੀਂ ਦਿੱਤੀ। ਤਾਂ ਕੋਰਟ ਨੇ ਦੁਬਾਰਾ ਪੇਪਰ ਲੈਣ ਦੀ ਗੱਲ ਕਹਿ ਦਿੱਤੀ। ਤਾਂ ਹੁਣ ਸਾਥੀਓ, ਕਿਸੇ ਤਰ੍ਹਾਂ ਦੀ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਗ੍ਰਾਮਰ ਦਾ ਕੋਈ ਇੰਨਾ ਹੀ ਵੱਡਾ ਇਸ਼ੂ ਨਹੀਂ ਹੈ। ਤੁਸੀਂ ਜਿਨ੍ਹਾਂ ਨੇ ਪਹਿਲਾਂ ਪੇਪਰ ਪਾਸ ਕੀਤਾ ਹੈ, ਬੜੇ ਆਰਾਮ ਨਾਲ ਗ੍ਰਾਮਰ ਨੂੰ ਬੜੇ ਆਰਾਮ ਨਾਲ ਪਾਸ ਕਰ ਸਕਦੇ ਹੋ। ਤਾਂ ਹੁਣ ਤੁਹਾਨੂੰ ਹੋਰ ਜ਼ਿਆਦਾ ਵੀਡੀਓ ਦੇਖਣ ਦੀ ਜਾਂ ਕਿਸੇ ਵੱਲੇ ਜਾਣ ਦੀ ਜ਼ਰੂਰਤ ਨਹੀਂ। ਕੋਰਟ ਦੇ ਫੈਸਲਿਆਂ 'ਤੇ ਜਾਂ ਕੋਰਟ ਦੇ ਆਰਡਰ 'ਤੇ ਵਾਰ-ਵਾਰ ਵੀਡੀਓ ਜਾਂ ਵਾਰ-ਵਾਰ ਜਾਣ ਦੀ ਕੋਈ ਜ਼ਰੂਰਤ ਨਹੀਂ। ਤਾਂ ਤੁਸੀਂ ਧਿਆਨ ਦੇਣਾ ਹੈ ਹੁਣ ਆਪਣੇ ਸਿਲੇਬਸ 'ਤੇ ਧਿਆਨ ਦਿਓ, ਆਪਣੇ ਪੇਪਰ ਵੱਲੇ ਧਿਆਨ ਦਿਓ ਅਤੇ ਆਪਣਾ ਪੇਪਰ ਪਾਸ ਕਰੋ। ਬਸ ਆਪਣੇ ਪੇਪਰ ਦੀ ਤਿਆਰੀ ਲਈ ਪਾਸ ਕਰੋ। ਮੈਨੂੰ ਪੂਰੀ ਉਮੀਦ ਹੈ ਕਿ ਜਿਨ੍ਹਾਂ ਨੇ ਅੱਗੇ ਪੇਪਰ ਪਾਸ ਕੀਤਾ ਹੈ ਉਹ ਹੁਣ ਵੀ ਬੜੀ ਵਧੀਆ ਅਤੇ ਬੜੇ ਵਧੀਆ ਨੰਬਰਾਂ ਨਾਲ ਪਾਸ ਕਰ ਜਾਣਗੇ। ਜਿਹੜੇ ਬੱਚੇ ਪਹਿਲਾਂ ਨਹੀਂ ਕਰ ਪਾਏ, ਉਹ ਹੁਣ ਵੀ ਉਹਨਾਂ ਦੇ ਉਹੀ ਹਾਲ ਰਹੇਗਾ। ਇਸ ਲਈ ਜੇ ਸਾਹਿਤ ਦੇ ਵਿੱਚ ਤਾਂ ਸਿਰਫ ਯਾਦ ਕਰਨ ਵਾਲੀਆਂ ਚੀਜ਼ਾਂ ਸੀ ਜਿਨ੍ਹਾਂ ਨੂੰ ਯਾਦ ਕਰਕੇ ਪਾਸ ਕਰ ਸਕਦੇ ਸੀ। ਤਾਂ ਹੁਣ ਇਹ ਗ੍ਰਾਮਰ ਜਿਹੜਾ, ਗ੍ਰਾਮਰ ਬਹੁਤ ਵਧੀਆ ਗੱਲ ਹੈ, ਗ੍ਰਾਮਰ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਹਰੇਕ ਟੀਚਰ ਨੂੰ, ਕਿਉਂਕਿ ਆਪਾਂ ਬੱਚਿਆਂ ਨੂੰ ਪੜ੍ਹਾਉਣਾ ਹੈ ਅਤੇ ਟੀਚਰ ਨੂੰ ਗ੍ਰਾਮਰ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਇਸ ਲਈ ਜੇ ਆਪਾਂ ਹੁਣ ਸਿਲੇਬਸ ਦੀ ਗੱਲ ਕਰੀਏ ਤਾਂ ਸਿਲੇਬਸ ਬਹੁਤ ਜਲਦੀ ਜਿਹੜਾ ਸਿਲੇਬਸ ਹੈ ਉਹ ਜਾਰੀ ਕਰ ਦਿੱਤਾ ਜਾਵੇਗਾ ਅਤੇ ਸਿਲੇਬਸ ਦੇ ਵਿੱਚ ਹੁਣ ਆਪਾਂ ਨੂੰ ਪਤਾ ਲੱਗ ਹੀ ਚੁੱਕਾ ਹੈ ਕਿ ਗ੍ਰਾਮਰ ਦਾ ਜਿਹੜਾ ਟੋਪਿਕ ਹੈ, ਗ੍ਰਾਮਰ ਜਿਹੜੀ ਜ਼ਿਆਦਾ ਹੋਏਗੀ। ਇਸ ਲਈ ਆਪਾਂ ਨੂੰ ਹੁਣ ਗ੍ਰਾਮਰ ਦੇ ਜੋ ਵੀ ਟੋਪਿਕ ਨੇ ਉਹਨਾਂ ਨੂੰ ਤਿਆਰੀ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਉਸ ਨੂੰ ਤਿਆਰੀ ਸ਼ੁਰੂ ਕਰੋ। ਪੇਪਰ ਕਦੋਂ ਹੋਏਗਾ? ਹੁਣ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਕੋਰਟ ਨੇ ਤਿੰਨ ਮਹੀਨਿਆਂ ਦਾ ਟਾਈਮ ਦਿੱਤਾ ਹੈ। ਤਿੰਨ ਮਹੀਨੇ ਤੋਂ ਪਹਿਲਾਂ ਪਹਿਲਾਂ ਤਾਂ ਪੇਪਰ ਹਰ ਹਾਲਤ ਵਿੱਚ ਲੈਣਾ ਹੀ ਪਵੇਗਾ। ਪਰ ਜਿਵੇਂ ਹੀ ਵੋਟਾਂ ਜਿਹੜੀਆਂ ਨੇ ਇਹ ਖਤਮ ਹੋਣਗੀਆਂ, ਕੋਡ ਆਫ ਕੰਡਕਟ ਖਤਮ ਹੋਏਗਾ, ਤਾਂ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੇਪਰ ਲੈ ਲਿਆ ਜਾਵੇਗਾ। ਇਸ ਲਈ ਤੁਸੀਂ ਪੇਪਰ ਦੀ ਤਿਆਰੀ ਕਰਨੀ ਸ਼ੁਰੂ ਕਰੋ। ਇਹ ਨਾ ਸੋਚੋ ਵੀ ਡੇਟ ਕਦੋਂ ਆਵੇਗੀ, ਜਦੋਂ ਪੇਪਰ ਦੀ ਡੇਟ ਆਏਗੀ ਤਾਂ ਫਿਰ ਹੀ ਤਿਆਰੀ ਕਰਾਂਗੇ। ਐਗਜ਼ਾਮ ਹੋਣਾ ਹੈ, ਹਰ ਹਾਲਤ ਵਿੱਚ ਹੋਣਾ ਹੈ, ਹੰਡਰਡ ਪਰਸੈਂਟ ਹੋਣਾ ਹੈ। ਇਸ ਲਈ ਤੁਸੀਂ ਟਾਈਮ ਵੇਸਟ ਨਾ ਕਰੋ, ਤੁਹਾਡੇ ਕੋਲ ਟਾਈਮ ਹੈ। ਹੁਣ ਇਲੈਕਸ਼ਨ ਦੇ ਟਾਈਮ ਦੇ ਵਿੱਚ ਤੁਸੀਂ ਤਿਆਰੀ ਵਧੀਆ ਕਰ ਸਕਦੇ ਹੋ। ਇਸ ਲਈ ਇਹ ਹੁਣ ਪੇਪਰ ਜਿਹੜਾ ਹੈ ਹੁਣ ਬਹੁਤ ਜਲਦੀ ਡੇਢ ਕੁ ਮਹੀਨੇ, ਦੋ ਮਹੀਨੇ ਦੇ ਵਿੱਚ ਵਿੱਚ ਹੀ ਜਿਹੜਾ ਇਹ ਪੇਪਰ ਲੈ ਲਿਆ ਜਾਵੇਗਾ, ਕੰਡਕਟ ਕਰਾ ਲਿਆ ਜਾਵੇਗਾ, ਕਿਉਂਕਿ ਡਿਪਾਰਟਮੈਂਟ ਵੀ ਹੁਣ ਭਰਤੀ ਪੂਰੀ ਕਰਨੀ ਚਾਹਵੇਗਾ। ਇਸ ਲਈ ਤੁਸੀਂ ਆਪਣੀ ਤਿਆਰੀ ਰੱਖੋ, ਪੇਪਰ ਦੀ ਡੇਟ ਜਲਦੀ ਆ ਜਾਵੇਗੀ। ਜਿਵੇਂ ਹੀ ਇਲੈਕਸ਼ਨ ਖਤਮ ਹੋਏਗਾ ਤਾਂ ਪੇਪਰ ਲੈ ਲਿਆ ਜਾਏਗਾ। ਜੇ ਸਿਲੇਬਸ ਦੀ ਗੱਲ ਕਰੀਏ ਤਾਂ ਸਿਲੇਬਸ ਜਿਹੜਾ ਬਹੁਤ ਜਲਦੀ ਹੀ ਜਾਰੀ ਕਰ ਦਿੱਤਾ ਜਾਵੇਗਾ। ਸਿਲੇਬਸ ਦੋ ਚਾਰ ਦਿਨਾਂ ਦੇ, ਵੱਧ ਤੋਂ ਵੱਧ ਦਸ ਦਿਨਾਂ ਦੇ ਵਿੱਚ ਵਿੱਚ ਜਿਹੜਾ ਡਿਪਾਰਟਮੈਂਟ ਸਿਲੇਬਸ ਜਾਰੀ ਕਰ ਦੇਵੇਗਾ। ਸਿਲੇਬਸ ਦੀ ਜਾਰੀ ਕਰਨ ਦੇ ਪਹਿਲਾਂ ਵੀ ਆਪਾਂ ਨੂੰ ਪਤਾ ਹੀ ਹੈ, ਕਿਉਂਕਿ ਗ੍ਰਾਮਰ ਜਿਹੜੀ ਇਹਦੇ ਵਿੱਚ ਜ਼ਿਆਦਾ ਟੋਪਿਕ ਹੋਣਗੇ, ਗ੍ਰਾਮਰ ਦੀ ਆਪਾਂ ਤਿਆਰੀ ਬੜੇ ਆਰਾਮ ਨਾਲ ਕਰ ਸਕਦੇ ਹਾਂ। ਇਸ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੇਟ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵੀ ਜੋ ਵੀ ਬੱਚੇ ਨੇ ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ, ਤਾਂ ਆਪਣੀ ਐਗਜ਼ਾਮ ਦੀ ਤਿਆਰੀ ਨੂੰ ਲੱਗ ਜਾਓ, ਤਾਂ ਤਾਂ ਕਿ ਆਪਾਂ ਐਗਜ਼ਾਮ ਨੂੰ ਫਿਰ ਦੁਬਾਰਾ ਪਾਸ ਕਰ ਲਈਏ। ਪਾਸ ਕਰਨਾ ਕੋਈ ਮੁਸ਼ਕਲ ਗੱਲ ਨਹੀਂ, ਪਰ ਐਗਜ਼ਾਮ ਦੀ ਤਿਆਰੀ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਲਈ ਕੋਈ ਵੀ ਬੱਚਾ ਜੇ ਸਕਰੂਟਨੀ ਕਰਾ ਚੁੱਕਾ ਹੈ, ਕੋਈ ਵੀ ਬੱਚਾ ਜਿਹੜਾ ਇਸ ਪੇਪਰ ਦੇ ਵਿੱਚੋਂ ਫੇਲ ਨਹੀਂ ਹੋਣਾ ਚਾਹੀਦਾ। ਇਸ ਲਈ ਤੁਸੀਂ ਸਾਰੇ ਹੀ ਬੱਚਿਆਂ ਨੂੰ ਮੇਰੇ ਵੱਲੋਂ ਹਦਾਇਤ ਹੈ ਵੀ ਆਪਣੀ ਤਿਆਰੀ 'ਤੇ ਲੱਗੋ, ਤਿਆਰੀ ਕਰੋ। ਅਤੇ ਮੈਂ ਇਸ ਚੈਨਲ 'ਤੇ ਵੀ ਕੋਸ਼ਿਸ਼ ਕਰਾਂਗਾ ਕਿ ਆਪਾਂ ਮੰਡੇ ਤੋਂ, ਸੋਮਵਾਰ ਤੋਂ ਪੰਜਾਬੀ A ਦੀ ਤਿਆਰੀ ਕਰਵਾਉਣ ਲਈ ਤੁਹਾਨੂੰ ਪੂਰੀ ਗ੍ਰਾਮਰ ਦੀ ਤਿਆਰੀ ਕਰਵਾ ਦਿਆਂਗੇ। ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇਸ ਲਈ ਤੁਸੀਂ ਤਿਆਰੀ ਵੱਲੇ ਲੱਗੋ। ਐਗਜ਼ਾਮ ਹੋਏਗਾ, ਬਹੁਤ ਜਲਦੀ ਹੋਏਗਾ, ਹੋਣਾ ਹੈ, ਹੰਡਰਡ ਪਰਸੈਂਟ ਹੋਣਾ ਹੈ। ਇਹ ਕੋਰਟ ਦੇ ਆਰਡਰ ਨੇ ਔਰ ਜ਼ਿਆਦਾ ਕੋਰਟ ਦੇ ਆਰਡਰ ਪੜ੍ਹਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਗੀ। ਬਹੁਤ ਵੱਡੀਆਂ ਲੰਬੀਆਂ ਚੌੜੀਆਂ ਵੀਡੀਓ ਬਣ ਚੁੱਕੀਆਂ ਨੇ, ਚਾਲੀ ਪੁਆਇੰਟ ਨੇ, ਹਰੇਕ ਪੁਆਇੰਟ ਨੂੰ ਸਮਝਣਾ ਹੈ। ਉਹਨਾਂ ਨੂੰ ਸਮਝਣ ਦੇ ਨੂੰ ਤੁਸੀਂ ਛੱਡ ਦਿਓ, ਕਿਉਂਕਿ ਪੇਪਰ ਦੀ ਗੱਲ ਹੈ। ਪੇਪਰ A ਹੋਏਗਾ ਔਰ ਪੇਪਰ ਬੀ ਕੈਂਸਲ ਨਹੀਂ ਹੋਏਗਾ। ਉਹਦੇ ਵਿੱਚ ਜੋ ਮੈਰਿਟ ਲਿਸਟ ਪਹਿਲਾਂ ਬਣ ਚੁੱਕੀ ਹੈ, ਉਹੀ ਰਹੇਗੀ, ਉਹਦੇ ਵਿੱਚ ਕੋਈ ਵੀ ਹੇਰ ਫੇਰ ਹੋਣ ਵਾਲਾ ਨਹੀਂ ਹੈ। ਇਸ ਲਈ ਤੁਸੀਂ ਪੇਪਰ ਬੀ ਕੈਂਸਲ ਨਹੀਂ ਹੋ ਸਕਦਾ, ਪੇਪਰ A ਹੀ ਕੈਂਸਲ ਹੋਇਆ ਹੈ। ਇਸ ਲਈ ਤੁਸੀਂ ਆਪਣੀ ਤਿਆਰੀ ਕਰੋ, ਤਿਆਰੀ ਨੂੰ ਲੱਗੋ ਅਤੇ ਆਪਦਾ ਪੇਪਰ ਪਾਸ ਕਰੋ। ਇਹ ਮੈਂ ਤੁਹਾਨੂੰ ਅੱਜ ਦੀ ਜਾਣਕਾਰੀ ਸੀ। ਇਹ ਮੈਂ ਤੁਹਾਨੂੰ ਇੱਕ ਤਰ੍ਹਾਂ ਮੋਟੀਵੇਸ਼ਨ ਕਰਨਾ ਸੀ, ਮੋਟੀਵੇਟ ਕਰਨਾ ਸੀ ਵੀ ਤੁਸੀਂ ਆਪਣੀ ਤਿਆਰੀ ਨੂੰ ਲੱਗ ਜਾਓ, ਜੋ ਬੱਚਿਆਂ ਦੀ ਸਕਰੂਟਨੀ ਹੋ ਚੁੱਕੀ ਹੈ। ਤਾਂ ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਵੀਡੀਓ ਵੇਖਣ ਲਈ ਧੰਨਵਾਦ।